ਧਿਆਨ ਚ ਨੋਟਿਸ ਰੱਖੋ, punjab ਦਾ ਮਾਹੌਲ ਖਰਾਬ ਕਰਨ ਲਈ ਵੱਖਰੇ ਵੱਖਰੇ ਤਰੀਕਿਆਂ ਨਾਲ ਟ੍ਰਿਕਾਂ ਖੇਡਣਗੇ ਉਹ। ਉੱਥੇ ਕੀ ਹੁੰਦਾ ਹੈਗਾ ਜੀ, punjab ਦੇ ਬਾਰੇ ਜਾਣ ਜਾਣ ਕੇ ਅਫਵਾਹਾਂ ਉਡਾਈਆਂ ਜਾ ਰਹੀਆਂ ਹੈਗੀਆਂ, punjab 'ਚ ਅੱਤਵਾਦ ਆ ਗਿਆ, ਫਲਾਨਾ। ਕੋਈ ਬੰਦਾ ਏਅਰਪੋਰਟ ਤੇ ਜਾ ਕੇ ਪਲੈਨਿੰਗ ਦੇ ਨਾਲ ਉੱਥੇ ਜਾ ਕੇ ਲੜਦਾ, ਕਿਸੇ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦਾ। ਅਗਲਾ ਜਦੋਂ ਹਾਂ ਸਾਡੀ ਨੇਚਰ 'ਚ ਕੋਈ ਸਾਨੂੰ ਛੇੜੂਗਾ ਕੇ ਬੋਲਾਂਗੇ, ਜਦੋਂ ਸਾਹਮਣੇ ਬੋਲਿਆ ਜਾਂਦਾ, ਜਦੋਂ ਬੋਲਿਆ ਜਾਂਦਾ ਤੇ ਇਹ ਨਹੀਂ ਕਿ ਸਾਡਾ ਆਪਸਰੀ 'ਚ ਆਹ ਗੱਲ ਹੋਈ ਹੈ, ਮੁੱਦਾ ਚੈਨਲਾਂ ਤੱਕ ਤੇ ਕੀ ਚੱਕ ਦਿੰਦੇ ਆ, punjab 'ਚ ਮਾਹੌਲ ਐਡਾ ਵਿਗੜ ਗਿਆ ਜੀ, ਅੱਤਵਾਦ ਆ ਗਿਆ, ਖਾਲਿਸਤਾਨ, ਇਹ ਉਹ ਜੋ ਵੀ, ਕਿਉਂਕਿ ਸਾਰੇ ਮੁਲਕ ਨੂੰ ਦਿਖਾਉਣਾ ਕਿ ਦੇਖੋ ਜੀ ਮਾਹੌਲ ਖਰਾਬ ਹੋਇਆ ਪਿਆ, ਬਟ ਅੰਦਰ ਕੁਛ ਨਹੀਂਗਾ ਖਰਾਬ ਇਦਾਂ ਦਾ, ਸਾਰਾ ਸਹੀ ਹੈਗਾ, ਜਾਣ ਜਾਣ ਕੇ ਦਿਖਾਇਆ ਜਾ ਰਿਹਾ। ਰਿਕਵੈਸਟ ਕਰਦਾ himachal ਜੇ ਕੁਛ ਦਿਨ ਰੁਕ ਸਕਦੇ ਆ ਹਨਾ ਤਾਂ ਨਾ ਜਾਈਏ, ਕਿਉਂਕਿ ਹਿਮਾਚਲੀ ਵੀ ਸਾਡੇ ਭਰਾ ਹੈ, ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਗੇ, ਯਕੀਨ ਮੰਨਿਓ। ਛੱਡੇ ਵੀ ਇਹਨਾਂ ਦੇ ਪਹਾੜੇ ਦੇ ਟੱਟੂ ਤੁਹਾਨੂੰ ਕੁਛ ਨਾ ਕੁਛ ਗਾਲੀ ਗਲੋਚ ਕਰਨਗੇ, ਕੁੱਟਮਾਰ ਕਰਨਗੇ, ਤੇ ਜਿਹਦੇ ਨਾਲ punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ। ਰਿਕਵੈਸਟ ਕਰਦਾ ਹੈਗਾ, ਕੋਈ ਹਿੰਦੂ, ਸਿੱਖ, ਮੁਸਲਿਮ, ਈਸਾਈ ਦੇ ਨਾਮ ਤੇ ਲੜਾਈ ਪਾਵੇ, ਨਾ ਲੜੋ। ਪਿਛਲੇ ਦਿਨੀ ਹੁਣ 2-4 ਦਿਨਾਂ ਬਾਅਦ ਹੀ ਹਨਾ ਉਹਨਾਂ ਨੇ ਕੁਛ ਨਾ ਕੁਛ ਇੱਕ ਕੁੜੀ ਨੇ ਜਾ ਕੇ ਆਪਣੇ ਅੰਮ੍ਰਿਤਸਰ ਸਾਹਿਬ ਕੀਤਾ ਜਿਹੜਾ ਜੋ ਵੀ ਕੀਤਾ ਹਨਾ, ਥੋੜਾ ਗਲਤ ਸੀ। ਸਾਨੂੰ ਉਸ ਚੀਜ਼ ਤੇ ਇਹ ਵੀ ਹੈ ਕਿ ਅਸੀਂ ਗੁੱਸਾ ਵੀ ਖਾ ਸਕਦੇ ਹਾਂ ਹਨਾ, ਨਹੀਂ ਅਲਾਉ ਕਰਦੇ ਸਾਡੇ ਜਿਹੜੇ ਬਜ਼ੁਰਗ ਹੈਗੇ ਜਾਂ ਸਾਡੇ ਧਰਮ ਦੇ ਵਿੱਚ ਇਹ ਜਿਹੀਆਂ ਚੀਜ਼ਾਂ, ਪਰ ਸ਼ਾਂਤੀ ਨਾਲ ਕੁਛ ਵੀ ਵੀਰੇ ਛੋਟੀ ਛੋਟੀ ਚੀਜ਼ ਤੇ ਮਸਲਾ ਭੜਕਾਉਣ ਲਈ ਲੋਕ ਫਿਰਦੇ ਆ। ਕੋਈ ਲੜਾਈ 'ਚ ਨਾ ਪਾਓ, ਕੋਈ ਕੁਛ ਜੋ ਕਹਿ ਰਹੇ ਆ ਬਸ ਹਾਂਜੀ ਹਾਂਜੀ ਤੇ ਆ ਜਾਓ, ਕਿਉਂਕਿ ਆਪਾਂ ਬੜੀ ਵਾਰੀ punjab ਦਾ ਨੁਕਸਾਨ ਖਾ ਚੁੱਕੇ ਆ। ਸਾਨੂੰ ਬਸ ਛੋਟੀ ਜਿਹੀ ਵਜ੍ਹਾ ਉਹ ਆਪੇ ਬਣਾਉਂਦੇ ਆ ਤੇ ਸਾਡੇ ਮੁੰਡੇ ਚੱਕ ਚੱਕ ਕੇ ਹਨਾ ਰੋਲ ਦਿੰਦੇ ਆ, ਸਾਡੇ ਘਰ ਪੱਟ ਪੱਟ ਤੇ ਇਹਨਾਂ ਚੀਜ਼ਾਂ ਨੇ। ਤਾਂ ਰਿਕਵੈਸਟ ਕਰਦਾ ਹੈਗਾ, ਸਾਡੇ ਵਰਗੇ ਕਲਾਕਾਰ ਵੀ ਕੋਈ ਬਕਵਾਸ ਕਰਨ ਆ ਕੇ, ਕੋਈ ਬੰਦੇ, ਹਰ ਬੰਦੇ ਦੀ ਇੱਕ ਕੀਮਤ ਆ ਵੀਰੇ, ਵਿਕ ਜਾਂਦਾ ਹੈਗਾ, ਕੋਈ ਵੀ ਬੰਦਾ ਵਿਕ ਜਾਂਦਾ। ਕੋਈ ਵੀ ਮੀਡੀਆ ਚੈਨਲ ਤੁਹਾਨੂੰ ਕੁਝ ਵੀ ਆ ਕੇ ਭੜਕਾਉਂਦਾ ਹੈਗਾ, ਗੱਲਾਂ ਕਰਦਾ, ਰੋਲੇ ਰੱਪੇ ਚ ਪਾਉਂਦਾ, ਆਪ ਦਾ ਦਿਮਾਗ ਓਪਨ ਰੱਖਿਓ ਵੀਰੇ, ਕਿਸੇ ਦੇ ਪਿੱਛੇ ਲੱਗ ਕੇ ਕੁਝ ਨਹੀਂ ਲੜਨਾ, ਸ਼ਾਂਤੀ ਬਣਾਈ ਰੱਖੋ ਯਾਰ, ਜਿੰਨਾ ਹੋ ਸਕਦਾ ਸ਼ਾਂਤੀ ਬਣਾਈ ਰੱਖੋ। ਲੋਕ ਭੜਕਾਉਣ ਕੁਝ ਵੀ ਕਰਨ, ਆਉਣ ਵਾਲੇ ਸਾਲ 6 ਮਹੀਨਿਆਂ ਦੇ ਵਿੱਚ ਜਿਵੇਂ ਜਿਵੇਂ ਕਰਕੇ ਆਪਣਾ ਨੁਕਸਾਨ ਕਰਨ ਦੀ ਸੋਚਦੇ ਆ ਲੋਕ, ਜਾਂ ਇਹ ਗੱਲਾਂ ਭੜਕਾ ਰਹੇ ਆ ਗਲਤ, ਹਿੰਦੂ ਮੁਸਲਿਮ ਸਿੱਖ ਦੀ ਲੜਾਈ ਜਿਹੜੀ ਪਾ ਰਹੇ ਆ, ਤਾਂ ਪਲੀਜ਼ ਇਸ 'ਚ ਜਮਾ ਨਹੀਂ ਪੈਣਾ। ਜਿਵੇਂ ਆਪਾਂ ਸਾਰਿਆਂ ਨੂੰ ਪਿਆਰ ਕਰਦੇ ਆ, ਇੱਕ ਦੂਜੇ ਨਾਲ ਪਿਆਰ ਬਣਾ ਕੇ ਚੱਲਦੇ ਆ, ਉਵੇਂ ਹੀ ਸ਼ਾਂਤੀ ਬਣਾ ਕੇ ਰੱਖੀਏ ਆਪਾਂ ਮੁਲਕ 'ਚ, ਕਿਸੇ ਵੀ ਲੜਾਈ ਝਗੜੇ 'ਚ ਨਾ ਪਈਏ, ਨਾ ਕਿਸੇ ਦੀ ਵੀ ਗੱਲ ਕਹੇ ਤੇ ਆਪਾਂ ਆਪਦਾ ਦਿਮਾਗ ਉਹਦੇ ਪਿੱਛੇ ਲਾ ਲਈਏ, ਯਾਰ ਆਹ ਹੋ ਗਿਆ, ਵਾਹ ਹੋ ਗਿਆ, ਹਨਾ। ਜੋ ਬੋਲਦਾ ਹਾਂਜੀ ਹਾਂਜੀ, ਕੋਈ ਚੰਗਾ ਬੋਲਦਾ ਠੀਕ ਹੈ, ਹਨਾ ਵੀਰੇ। ਚੁੱਪ, ਕਈ ਥਾਵਾਂ ਤੇ ਚੁੱਪ ਭਲੀ ਹੁੰਦੀ ਹੈ, ਹਨਾ। ਟਾਈਮ ਟਪਾਈਏ ਵੀਰੇ। ਲਵ you, ਬਾਬਾ ਮਿਹਰ ਕਰੇ, ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਡਾ ਦਿੱਤਾ ਖਾਂਦੇ ਆ, ਜਿੱਥੇ ਬੈਠਾ ਤੁਹਾਡੀ ਕਿਰਪਾ ਸਹਾਰੇ ਬੈਠਾ ਹੈਗਾ ਯਾਰ, ਹਨਾ। ਤੇ ਦੇਣਦਾਰ ਹੈ ਮੈਂ ਤੁਹਾਡਾ, ਸਾਰੀ ਉਮਰ ਦੇਣਦਾਰ ਹੈ, ਜੋ ਹੈ ਜਿਵੇਂ ਤੁਹਾਡੇ ਕਰਕੇ ਹੈ। ਤੇ ਚੱਲਦਾ ਰਹੂਗਾ ਸਭ ਕੁਝ, ਜ਼ਿੰਦਗੀ ਜਿੰਦਾਬਾਦ ਹੈ। ਪਰ ਜਿੰਨਾ ਹੋ ਸਕੂਗਾ ਪੰਜਾਬ ਦੇ ਹੱਕ ਦੀ ਗੱਲ ਕਰਾਂਗੇ। ਅਸੀਂ ਇਸ ਮਿੱਟੀ ਚੋਂ ਜੰਮੇ ਹੈ, ਠੀਕ ਹੈ। ਸਾਨੂੰ ਦੋ ਵਕਤ ਦੀ ਰੋਟੀ ਤੁਸੀਂ ਦਿੱਤੀ ਹੈਗੀ ਹੈ ਸਾਰੇ ਪੰਜਾਬੀਆਂ ਨੇ, ਤਾਂ ਹਮੇਸ਼ਾ ਤੁਹਾਡੇ ਹੱਕ ਦੀ ਗੱਲ ਕਰਾਂਗੇ। ਲਵ you. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।